ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੋਟੀਆਂ ਖੁਰਦ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ। ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ, ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਇੱਕ ਤੋਕੜ ਗੱਬਣ ਜਰਸੀ ਜਮਾ ਨਗੀਨਾ ਪੀਸ ਸੇਲ ਆ ਜੀ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਗੁਰਪਿਆਰ ਸਿੰਘ ਆ, ਪਿੰਡ ਚੋਟੀਆਂ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ, ਨੇੜੇ ਤਲਵੰਡੀ ਭਾਈ।
ਮੋਬਾਈਲ ਨੰਬਰ ਜੀ?
ਨੱਬੇ ਪੰਜ ਅਠਾਹਠ ਚੁਰਾਨਵੇਂ ਸੱਤ ਬਾਰਾਂ।
ਠੀਕ ਹੈ। ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀਗੀ ਸੂਈ ਸਵਾਈ ਗਾਂ ਦੀ, ਵਗ ਗਈ ਜੀ?
ਵਿਕ ਗਈਆਂ ਬਾਈ।
ਕਿੰਨੇ ਕੁ ਟਾਈਮ 'ਚ ਵਗ ਗਈ ਸੀ?
ਮੈਨੂੰ ਲੱਗਦਾ ਉਹਦੇ ਮਿੰਟ ਪੰਦਰਾਂ ਵੀਹ ਤਾਂ ਲੱਗ ਗਏ ਸੀ, ਪਰ ਉਹਦੇ ਫੋਨ ਹਜੇ ਵੀ ਆਈ ਜਾਂਦੇ।
ਠੀਕ ਹੈ ਜੀ। ਠੀਕ ਆ ਬਾਈ।
ਹਾਂ,
ਤੇ ਜਿਹੜੀ ਆ ਜਰਸੀ ਆ, ਕਿੰਨਵਾਂ ਸੂਆ ਸੂਈ ਵੀ ਆ ਜੀ?
ਇਹ ਦੂਜਾ ਸੂਆ ਬਾਈ ਜੀ।
ਸੂਈ ਵੀ ਆ?
ਹਾਂਜੀ, ਸੂਈ ਆ। ਮੇਰੇ ਹਿਸਾਬ ਨਾਲ ਹੋ ਸਕਦਾ ਪਹਿਲਾ ਸੂਈ ਹੋਵੇ, ਆਪਾਂ ਨੂੰ ਦੂਜਾ ਦੱਸਿਆ, ਆਪਾਂ ਦੂਜਾ ਦੱਸਿਆ। ਹਾਂ
ਠੀਕ ਆ ਜੀ। ਤੇ ਤੀਜੇ ਸੂਏ ਵਾਸਤੇ ਗੱਭਣ ਆ ਜੀ ਇਹ?
ਹਾਂ, ਤੀਜਾ ਮੰਨ ਲਓ ਚਾਹੇ ਜਿਵੇਂ ਮਰਜ਼ੀ ਮੰਨ ਲਓ ਯਾਰ, ਮੈਂ ਤਾਂ ਲਿਆਂਦੀ ਆ ਵੀਰ, ਹਨਾ।
ਸਹੀ ਗੱਲ ਹੈ।
ਹੋ ਸਕਦਾ ਇਹ ਪਹਿਲਾ ਜਿਹੜਾ ਦੱਸਣ ਵਾਲਿਆਂ ਦਾ ਇਹ ਕਿਹਾ ਵੀ ਹਾਂ ਪਹਿਲਾ ਸੂਆ ਤੇ ਦੂਜੇ ਲਈ, ਹਨਾ।
ਹਾਂਜੀ। ਹਾਂ, ਠੀਕ ਹੈ ਜੀ। ਦੰਦੋਂ ਚੈੱਕ ਕੀਤੀ ਆ ਬਾਈ?
ਤੇ ਦੰਦੋਂ ਇਹ ਬਈ ਛਿੱਗ ਦੇ ਹਜੇ ਚੱਕ ਰਹੀ ਆ।
ਚੱਕ ਦੀ ਹੈ।
ਹਾਂ, ਆਪਾਂ ਤਾਂ ਲਿਆਂਦੀਆਂ ਹੁੰਦੀਆਂ ਹਨਾ, ਜਿਹੜੀ ਆਪਦੇ ਘਰੇ ਆ ਬਈ ਉਹਦੀ ਆਪਾਂ ਗਾਰੰਟੀ ਦੇਵਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਡਿਟੇਲ
ਹਾਂ, ਸੂਆ ਬਈ ਗਾਈਆਂ ਦੇ ਸਾਂਭਣ ਦੇ ਸਿਰ ਤੇ ਆ, ਬੂਥੀ ਦੇਖ ਕੇ ਦੀ ਹਨਾ।
ਹਾਂ, ਬੂਥੀ ਦੇਖ ਕੇ ਤਾਂ ਕਹਿ ਵੀ ਸਕਦਾ।
ਹਾਂ, ਬਾਕੀ ਦੰਦੋਂ ਹਜੇ ਛੇ ਦੰਦ ਹੁੰਦੀ ਆ ਹਨਾ।
ਸਹੀ ਗੱਲ, ਕਿਹੜਾ ਚਲੋ ਵੱਡੀ ਆ।
ਹਾਂ, ਕੋਈ ਦੰਦਾਂ 'ਚ ਵਹਿੜ ਆ, ਕੋਈ ਉਹ ਨਹੀਂ ਗੱਲ।
ਠੀਕ ਆ। ਤੇ ਜਿਹੜੀ ਬਈ ਗੱਭਣ ਚੈੱਕ ਪਾਸ ਆ, ਕਿੰਨੇ ਟਾਈਮ ਦੀ ਆ?
ਇਹ ਬਈ ਸੱਤਾਂ ਤੋਂ ਉੱਪਰ ਦੱਸਿਆ ਡਾਕਟਰ ਨੇ।
ਜਾਣੀ ਸੱਤ ਮੰਨ ਕੇ ਆ ਜਾਣਾ।
ਹਾਂ, ਉਹ ਤਾਂ ਕਹਿੰਦਾ ਵੀ ਅੱਠਾਂ ਦੇ ਨੇੜੇ ਆ, ਪਰ ਸੱਤ ਪਲੱਸ ਆ, ਇੰਨਾ ਨਹੀਂ ਪਤਾ ਵੀ ਕਿੰਨੀ ਆ।
ਹਾਂ, ਠੀਕ ਆ ਜੀ।
ਹਾਂ, ਸੱਤਾਂ ਤੋਂ ਬਾਹਰ ਆ।
ਅੰਦਾਜ਼ਾ ਜਾਣੀ ਸੱਤ ਤੋਂ ਬਾਹਰ ਹੋਊਗੀ। ਆਪਦਾ ਮੇਰੇ ਵੱਲੋਂ ਸਪੈਸ਼ਲ ਬੇਨਤੀ ਆ ਕਿ ਆਪਦਾ ਡਾਕਟਰ ਨਾਲ ਲੈ ਕੇ ਆਓ।
ਹਾਂ ਹਾਂ, ਜੇ ਆਪਾਂ ਤਾਂ ਡਾਕਟਰ ਨੇ ਜਿਵੇਂ ਦੱਸਿਆ ਉਵੇਂ ਆਪਾਂ ਦੱਸੀ ਜਾਂਦੇ।
ਠੀਕ ਹੈ ਜੀ।
ਘਰਾਂ ਵਾਲਿਆਂ ਨੇ ਵੀ, ਯਾਨੀ ਕਿ ਜਿਨ੍ਹਾਂ ਤੋਂ ਆਪਾਂ ਲਈ ਸੀ, ਉਹ ਵੀ ਕਹਿੰਦੇ, ਪਰ ਡਾਕਟਰ ਨੇ ਵੀ ਚੈੱਕ ਕੀਤੀ, ਉਹ ਕਹਿੰਦਾ ਸੱਤ ਪਲੱਸ ਹੀ ਆ।
ਠੀਕ ਆ ਬਾਈ। ਠੀਕ ਆ ਬਾਈ।
ਹਾਂ,
ਤੇ ਦੁੱਧ ਕਿੰਨਾ ਨੈਟ ਤਿਆਰ ਹੈ ਜੀ?
ਦੁੱਧ ਇਹ ਹਜੇ ਦੁੱਧ ਵਾਲੇ ਪਾਸੇ ਨੂੰ ਆਪਾਂ ਜੇ ਤਾਂ ਇਹਨੂੰ ਖੁਰਾਕ ਪਾਵਾਂਗੇ ਫਿਰ ਤਾਂ ਇਹਨੇ ਸੁੱਕਣਾ ਨਹੀਂ ਦੁੱਧ।
ਹਾਂਜੀ, ਸਹੀ ਗੱਲ।
ਹੁਣ ਇਹਦਾ ਦੁੱਧ ਸੁਕਾ ਰਹੇ ਆ, ਕਿਉਂਕਿ ਮੇਰਾ ਵੀ ਇਹ ਆ, ਜੇ ਤਾਂ ਮੇਰੇ ਕੋਲੇ ਰਹਿ ਗਈ ਤਾਂ ਵੀ ਮੈਨੂੰ ਹਨਾ ਇਹਦੀ ਸੇਵਾ ਕਰਨੀ ਪੈਣੀ ਆ, ਹਨਾ।
ਅੱਛਾ ਜੀ। ਹਾਂਜੀ,
ਇਹ ਹੁਣ ਛੱਡਣ ਦੇ ਨੇੜੇ ਚਲੀ ਗਏ।
ਨੇੜੇ ਹੀ ਆ। ਮਹੀਨੇ 'ਚ ਜੇ ਛੱਡੀ ਜਾਵੇ ਬਈ ਫੇਰ ਹੀ ਗਾਂਹ ਨੂੰ ਦੁੱਧ ਦਿਓ।
ਹਾਂ, ਬਸ ਛੱਡੀ ਆ। ਜੇ ਹੁਣ ਆਪਾਂ ਖੁਰਾਕ ਪਾਉਂਦੇ ਇਹਨੂੰ ਤੇ ਇਹਨੇ ਦੁੱਧ ਅੱਪ ਹੋ ਜਾਣਾ। ਹੁਣ ਇਹਦੇ ਥੱਲੇ ਸੱਤ ਕਿੱਲੋ ਦੁੱਧ ਆ, ਅੱਜ ਸੱਤ ਕਿੱਲੋ ਆ।
ਦੁੱਧ ਅੱਜ ਦਾ ਦੁੱਧ ਸੱਤ ਕਿੱਲੋ।
ਤੇ ਉਹ ਵੀ ਜੇ ਇਹਨੂੰ ਆਪਾਂ ਖੁਰਾਕ ਪਾਤੀ ਫਿਰ ਉਹ ਦੁੱਧ ਨਹੀਂ ਸੁੱਕਣਾ ਬਾਈ।
ਫਿਰ ਤਾਂ ਸਹੀ ਗੱਲ ਆ, ਗਾਂਹ ਟਾਈਮ ਨਹੀਂ ਰਹਿ ਗਿਆ ਜੀ।
ਹਾਂ, ਤਾਂ ਕਰਕੇ ਹਾਂ, ਕਿਉਂਕਿ ਆਪਾਂ ਨੂੰ ਤਾਂ ਇਹ ਆ ਵੀ ਜੇ ਤਾਂ ਕਰਮਾਂ ਵਾਲੀ ਦਾ ਤਾਂ ਕਿਸੇ ਦੇ ਘਰ ਦਾ ਅੰਜਲ ਹੋਇਆ ਤਾਂ ਠੀਕ ਆ, ਨਹੀਂ ਮੈਂ ਇਹਨੂੰ ਦਸਾਂ ਬਾਰਾਂ ਦਿਨਾਂ ਦੇ ਵਿੱਚ ਦੁੱਧ ਸੁਕਾ ਕੇ ਡਰਾਈ ਕਰ ਦੇਣਾ।
ਠੀਕ ਆ ਬਾਈ, ਤੋਰ ਕੇ ਦਿਖਾ ਦੀ। ਫੇਸ ਕੁਆਲਿਟੀ ਬਹੁਤ ਸੋਹਣੀ ਆ ਜੀ, ਬਰੀਡ ਦੇ ਪੱਖ ਤੋਂ ਚੰਗੀ ਆ। ਸ਼ੈੱਗ ਦੇ ਦੰਦ ਬਾਈ ਦੱਸਦਾ ਕਿ ਚੱਕਦੀ ਆ, ਆ ਕੇ ਬੇਸ਼ੱਕ ਦੀ ਚੈੱਕ ਕਰ ਲਿਓ। ਸੋਹਣੀ ਫੇਸ ਕੁਆਲਿਟੀ ਆ, ਬਰੀਡ ਦੇ ਪੱਖ ਤੋਂ ਚੰਗੀ ਆ। ਇੱਕ ਹਾਈਟ ਦਾ ਤੁਹਾਨੂੰ ਮੈਂ ਦੱਸ ਦਿੰਦਾ, ਜਿਹੜੀ ਜਰਸੀਆਂ ਦੀ ਹਾਈਟ ਆ, ਜਰਸੀਆਂ ਦੇ ਮੁਕਾਬਲੇ ਹਾਈਟ ਬਿਲਕੁਲ ਸਹੀ ਹੈ, ਜਾਣੀ ਦਰਮਿਆਨੇ ਤੋਂ ਵੱਡੀ ਆ ਤੇ ਫੁੱਲ ਵੱਡੀਆਂ ਤੋਂ ਛੋਟੀ ਆ, ਜਾਣੀ ਦਰਮਿਆਨੇ ਤੋਂ ਪਲੱਸ ਜਾਂਦੀ ਆ ਤੇ ਪਰ ਸਮੀ ਪਲੀ ਫੁੱਲ ਆ। ਬਾਕੀ ਤੁਹਾਨੂੰ ਦੇਖ ਕੇ ਵੀ ਪਤਾ ਲੱਗਦਾ ਹੋਊ ਫੁੱਲ ਰਾਜੀ ਆ, ਕਿਸੇ ਸੇਵਾ ਵਾਲੇ ਘਰੋਂ ਆਈ ਆ, ਦੁੱਧ ਦਾ ਕੰਮ ਹੋਊਗਾ ਜਿਹੜੇ ਹਿਸਾਬ ਨਾਲ ਕਰਮ ਵਾਲੇ ਬਰੀਡ ਰੱਖੀ ਬੈਠੇ ਆ। ਰੀੜ੍ਹ ਦੀ ਹੱਡੀ ਤੋਂ ਜਮਾ ਸਟੇਟ ਆ ਜੀ, ਚੈੱਕ ਕਰੋ। ਬਾਕੀ ਚੌੜਾ ਪਿੱਠ ਪੂੜਾ ਮੱਝਾਂ ਵਰਗਾ, ਸੋਹਣੀ ਫੇਸ ਕੁਆਲਿਟੀ ਆ। ਸੀ ਰਿਕਾਰਡ ਤਾਂ ਨਹੀਂ ਪਤਾ ਬਾਈ ਨੂੰ, ਪਰ ਹੋਊ ਚੰਗੇ ਸੀਮਨ ਦੀ ਆ।
ਬਾਕੀ ਬਾਈ ਮੈਂ ਤੈਨੂੰ ਦੱਸਦਾ, ਸੀਲ ਠੰਡੀ, ਹਾਂ, ਕੋਈ ਉਹੋ ਜਿਹਾ ਨਹੀਂ ਵਾਧਾ ਵਾਟਾ ਨਹੀਂ ਹਨਾ।
ਲਓ ਜੀ, ਸੀਲ ਠੰਡੀ, ਚੈੱਕ ਕਰੋ।
ਆ ਪੈਪ ਲੱਗੀ ਆ ਬਾਈ, ਵੇਖਦੇ ਮਿਲਕ ਵੇਨ ਆਉਂਦੀ
ਚਾਰ ਹੀ। ਲਓ ਜੀ, ਚੈੱਕ ਕਰੋ। ਦੁੱਧ ਵਾਲੇ ਤਾਂ ਨਜ਼ਾਰੇ ਲਿਆ ਦੂਗੀ ਜਿੱਦੇ ਕਰਮ ਵਾਲੀ ਸੂਈ।
ਵੇਖ ਕਿੱਥੋਂ ਆ। ਬਾਕੀ ਨਾ ਗੱਲ, ਹਾਂ ਆਹ ਦੇਖ ਬਾਈ, ਇਹ ਕਿੱਥੇ ਇਹਨੇ ਲਾਉਣਾ, ਕਿੱਥੋਂ ਸਟਾਰਟਿੰਗ ਹੋਊਗੀ ਇਹਦੀ, ਇੱਥੋਂ ਸਟਾਰਟਿੰਗ।
ਥਣਾਂ ਦੇ ਸਾਈਜ਼ ਵੀ ਸੋਹਣੇ ਆ ਜੀ, ਚੈੱਕ ਕਰੋ। ਸੂ ਤੋਂ ਲੈ ਕੇ ਸੂ ਤੋਂ ਲੈ ਕੇ ਤੇ ਖੁੱਚਾਂ ਦੇ ਥੱਲੇ ਤੱਕ ਹਵਾਨਾ ਜਾਊਗਾ।
ਜੇ ਤਾਂ ਵੀਰ ਕੋਈ ਲੈ ਗਿਆ ਤਾਂ ਠੀਕ ਆ, ਨਹੀਂ ਤੇਰੇ ਚੈਨਲ ਤੇ ਦਿਖਾਊਂਗਾ ਜ਼ਰੂਰ ਜੇ ਜਦੋਂ ਬਣੀ।
ਹਾਂਜੀ, ਜਦੋਂ ਤਿਆਰ ਹੋ ਗਈ, ਜਿੱਦੇ ਸੂਈ ਹਨਾ, ਸਪੈਸ਼ਲ ਵੀਡੀਓ ਉਦੋਂ ਫਿਰ ਵੇਚਣ ਵਾਸਤੇ ਨਹੀਂ ਪਾਉਣੀ, ਉਦੋਂ ਫਿਰ ਦਿਖਾਉਣ ਵਾਸਤੇ ਹੀ ਪਾਉਣੀ ਹੈ।
ਹਾਂ ਹਾਂ ਜੇ ਹਾਂ ਹਾਂ ਉਦੋਂ ਹਾਂ। ਪਰ ਮੈਂ ਇਹ ਗੱਲ ਕਹਿਣਾ, ਫੋਨ ਮੈਨੂੰ ਸ਼ੌਂਕੀ ਬੰਦਾ ਲਾਵੇ, ਉਹ ਨਾ ਲਾਵੇ ਜਿਹੜਾ ਐਵੇਂ ਚਾਲੀ ਪੰਜਾਹ ਹਜ਼ਾਰ ਦੀਆਂ ਦੂਜੀਆਂ ਲੈਂਦਾ ਜਰਸੀਆਂ।
ਠੀਕ ਹੈ ਜੀ, ਠੀਕ ਹੈ ਜੀ, ਕਿਉਂਕਿ ਬਈ ਬਰੀਡ ਦਾ ਮੁੱਲ ਆ, ਦੁੱਧ ਵੀ ਕਰਮ ਵਾਲੀ ਚੰਗਾ ਪਾਜੂ।
ਹਾਂ,
ਜਿਹੜੇ ਬੰਦੇ ਨਾ ਜਰਸੀ ਬਰੀਡ ਦਾ ਕੰਮ ਕਰਦੇ ਆ, ਸਪੈਸ਼ਲ ਜਰਸੀ ਦਾ, ਉਹ ਬੰਦਿਆਂ ਨੂੰ ਇਹ ਚੀਜ਼ ਦੀ ਪਰਖ ਹੋਊਗੀ। ਮੈਨੂੰ ਜਿੰਨੀ ਕੁ ਪਰਖ ਆ, ਮੇਰੇ ਹਿਸਾਬ ਨਾਲ ਬਹੁਤ ਚੰਗੀ ਆ ਜੀ। ਬਾਕੀ ਉਹਨਾਂ ਨੂੰ ਪਰਖ ਜ਼ਿਆਦਾ ਹੋਊਗੀ, ਉਹ ਆਪਦਾ ਅੰਦਾਜ਼ਾ ਲਾ ਲੈਣਾ। ਬਾਕੀ ਜਦੋਂ ਤੁਸੀਂ ਕੋਲੇ ਆਉਂਗੇ ਨਾ, ਤੁਹਾਨੂੰ ਜਚੂਗੀ। ਹਾਈਟ ਤਾਂ ਆਪਾਂ ਨਾਰਮਲ ਹੀ ਕਹਿ ਸਕਦੇ ਆ, ਪਰ ਬਰੀਡ ਦੇ ਪੱਖ ਤੋਂ ਚੰਗੀ ਆ, ਸਮੀ ਭਲੀ ਵੀ ਚੰਗੀ ਆ ਜੀ। ਮੁੱਲ ਬਈ ਇਹਦਾ?
ਮੁੱਲ ਇਹਦਾ ਬਾਈ ਜੀ ਵੈਸੇ ਤਾਂ ਇਹਦਾ ਮੁੱਲ ਹੈ ਕੋਈ ਨਹੀਂ, ਜੇ ਤਾਂ ਕੋਈ ਮੈਨੂੰ ਪੁੱਛੇ।
ਸਹੀ ਗੱਲ ਆ।
ਮੈਂ ਤਾਂ ਇਹਦੇ ਛਿਆਹਠ ਸੌ ਦੇ ਟੀਕੇ ਲਵਾਏ ਆ ਬਾਈ, ਜਰਸੀ ਦਾ ਬੱਚਾ ਲੈਣ ਦੀ ਖਾਤਰ, ਤੇ ਹਜੇ ਇਹਨੇ ਇਹ ਨਹੀਂ ਪਤਾ ਵੀ ਬੱਚਾ ਦੇਣਾ, ਬੱਚਾ ਜਾਂ ਵੱਛੀ ਦੇਣੀ ਆ ਹਨਾ।
ਠੀਕ ਆ ਜੀ, ਸਹੀ ਗੱਲ ਆ। ਕ੍ਰੋਸ ਚ ਦੇਣਾ ਹੋ ਸਕਦਾ, ਕ੍ਰੋਸ ਚ ਦੇ ਜੇ।
ਹਾਂ, ਤੇ ਫੇਰ ਉਹਨੂੰ ਸਾਂਭ ਕੇ ਏਡੀ ਵਹਿੜ ਕਰਨ ਲਈ ਤਾਂ ਲੱਖ ਰੁਪਈਆ ਚਾਹੀਦਾ ਹਨਾ, ਮੁੱਲ ਕੋਈ ਨਹੀਂ।
ਸਹੀ ਗੱਲ, ਇਹਦਾ ਤਾਂ ਮੁੱਲ ਕੋਈ ਨਹੀਂ, ਪਲੀ ਪਲਾਈ ਤੇ ਮਹੀਨੇ ਰਹਿ ਗਏ ਤਿੰਨ, ਤਿੰਨ ਮੰਨ ਲਓ, ਯਾਨੀ ਘੱਟ ਹੀ ਰਹਿ ਗਏ ਤਿੰਨ, ਸੱਤ ਤੋਂ ਪਲੱਸ ਆ ਤੇ ਢਾਈ ਦੋ ਢਾਈ ਮਹੀਨੇ ਰਹਿ ਗਏ ਜੀ।
ਹਾਂ, ਤਿੰਨ ਉਹਨੇ ਤਿੰਨ ਉਹਨੇ, ਹਾਂ ਦੋ ਕੁ ਮਹੀਨੇ ਦੋ। ਹਾਂ, ਹੁਣ ਤਾਂ ਇਹਦੀ ਸੇਵਾ ਕਰਨ ਵਾਲੀ ਆ।
ਹੁਣ ਤਾਂ ਸੇਵਾ ਸਹੀ ਮੈਨੇ ਦੁੱਧ ਪੀਣ ਵਾਸਤੇ ਨਹੀਂ, ਹੁਣ ਸੇਵਾ ਕਰਨ ਵਾਲਾ ਬੰਦਾ ਲਿਜਾਣ ਚ ਫਾਇਦਾ।
ਹੂੰ ਦੁੱਧ ਬਈ ਇੰਨੀ ਜਦੋਂ ਗਰਮ ਕਰੀਦਾ ਇੰਚੀ ਇੰਚੀ ਉੱਤੇ ਮਲਾਈ ਆਉਂਦੀ।
ਇੰਚ ਇੰਚ ਦੁੱਧ ਸੰਘਣਾ ਹੀ ਬਹੁਤ ਬਾਈ, ਸਿਰੇ ਤੇ ਆ ਜਮਾ।
ਹਾਂ, ਕਿਉਂਕਿ ਦੁੱਧ ਸੰਘਣਾ ਹੀ ਬਹੁਤ ਹੋਈ ਜਾਣਾ। ਹਾਂ, ਕਿਉਂਕਿ ਹੁਣ ਜਮਾਂ ਸਿਰੇ ਤੇ ਡਰਾਈ ਕਰਨ ਵਾਲੀ ਆ।
ਹਾਂ,
ਮੁੱਲ ਇਹਦਾ ਕੋਈ ਨਹੀਂ ਬਾਈ, ਹਾਂ ਨਾ ਛਪੰਜਾ ਹਜ਼ਾਰ ਦੀ ਹੋਊਗੀ, ਬਾ ਮਾਨਤਾ ਨਹੀਂ ਆ।
ਹਾਂ, ਹੋ ਜੂ ਮਾਨ ਤਾਨ ਮਾੜਾ। ਠੀਕ ਆ ਜੀ। ਮੁੱਲ ਤਾਂ ਹੈ ਵੀ ਕੋਈ ਨਹੀਂ, ਕਿਉਂਕਿ ਬਾਈ ਬਰੀਡਾਂ ਦੇ ਮੁੱਲ ਨਹੀਂ ਹੁੰਦੇ, ਸ਼ੌਂਕੀਆ ਬੰਦੇ ਹੀ ਰੱਖਦੇ ਆ।
ਹਾਂ ਹਾਂ, ਇਹ ਸ਼ੌਂਕ ਵਾਲਾ ਬੰਦਾ ਜੇ ਕੋਈ ਹਨਾ।
ਹਾਂ, ਸ਼ੌਂਕੀਆ ਬੰਦੇ ਹੀ ਰੱਖਦੇ ਆ ਜੀ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਥੋੜੀ ਨਵਾਤੀ ਧੋਤੀ ਨਹੀਂ, ਜੇ ਕਿਤੇ ਸ਼ੈਂਪੂ ਸ਼ੈਂਪੂ ਮਾਰਿਆ ਹੁੰਦਾ ਤਾਂ ਗੱਲਬਾਤ ਹੀ ਹੋਰ ਹੋਣੀ ਸੀਗੀ, ਕਿਉਂਕਿ ਫਾਰਮ ਦਾ ਕੰਮ ਆ।
ਹਾਂ
ਦੇਖ ਸਕਦੇ ਹੋ ਬਾਈ ਦੀਆਂ ਖੁੱਲੀਆਂ ਹੀ ਛੱਡੀਆਂ ਹੋਈਆਂ, ਇਹ ਵੀ ਕਰਮ ਵਾਲੀ ਖੁੱਲੀ ਸੀ, ਹੁਣੇ ਬੰਨੀ ਆ।
ਹਾਂ ਇਹ।
ਬਾਕੀ ਛਪੰਜਾ ਹਜ਼ਾਰ ਚੋਂ ਮਾਣ ਤਾਣ ਹੋ ਜਾਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ। ਧੰਨਵਾਦ।